ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅਠਾਈ ਫਰਵਰੀ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ, ਕਿਉਂਕਿ ਬੱਦਲੀ ਸਿਸਟਮ ਫਿਲਹਾਲ ਪੰਜਾਬ ਤੋਂ ਉੱਠ ਚੁੱਕਿਆ ਹੈ। ਮੀਂਹ ਲਗਾਤਾਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ, ਕਿਸਾਨਾਂ ਦਾ ਨੁਕਸਾਨ ਵੀ ਬਹੁਤ ਜਗ੍ਹਾ ਹੋਇਆ, ਗੜੇਮਾਰੀ ਹੋਈ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਸਨ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਹੁਣ ਜਿਹੜੀ ਜਾਣਕਾਰੀ ਦਵਾਂਗੇ ਤੁਹਾਨੂੰ ਅਠਾਈ ਫਰਵਰੀ ਤੱਕ ਦੀ ਦਵਾਂਗੇ, ਕਿਉਂਕਿ ਇੱਕ ਸਿਸਟਮ ਫੇਰ ਤੋਂ ਪੰਜਾਬ ਵੱਲ ਆ ਰਿਹਾ ਹੈ, ਜਿਸ ਦੇ ਨਾਲ ਮੀਂਹ ਦੇ ਹਾਲਾਤ ਫੇਰ ਤੋਂ ਪੰਜਾਬ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਕਿਹੜੇ ਦਿਨ ਮੀਂਹ ਹੈ, ਕੀ ਹਾਲਾਤ ਨੇ ਮੀਂਹ ਦੇ, ਕੀ ਕਾਰਵਾਈ ਮੀਂਹ ਦੀ ਹੋ ਸਕਦੀ ਹੈ, ਕਿਸਾਨਾਂ ਨੂੰ ਚਿੰਤਾ ਦੀ ਲੋੜ ਹੈ ਜਾਂ ਨਹੀਂ, ਸਾਰੀ ਜਾਣਕਾਰੀ ਪੇਸ਼ ਕਰਾਂਗੇ। ਇੱਕੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਜ਼ਿਆਦਾਤਰ ਸਾਫ਼ ਹੈ, ਚੰਗੀ ਧੁੱਪ ਲੱਗੇਗੀ, ਪੱਛਮੀ ਹਵਾ ਚੱਲੇਗੀ, ਜਿਸ ਦੇ ਨਾਲ ਮੌਸਮ ਕਲੀਅਰ ਹੋ ਜਾਵੇਗਾ। ਠੰਡ ਦੇ ਹਾਲਾਤ ਵੀ ਥੋੜ੍ਹੇ ਬਹੁਤੇ ਬਣਨਗੇ, ਕਿਉਂਕਿ ਜੋ ਬੀਤੇ ਦਿਨ ਮੀਂਹ ਹੋਇਆ ਉਸ ਦੇ ਨਾਲ ਦੋ ਤੋਂ ਤਿੰਨ ਡਿਗਰੀ ਤਾਪਮਾਨ ਪੰਜਾਬ ਦਾ ਘਟਿਆ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਮੱਦੇਨਜ਼ਰ ਤਾਪਮਾਨ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਉਣ ਦੇ ਨਾਲ ਹਵਾ ਵੀ ਠੰਡੀ ਚੱਲ ਰਹੀ ਹੈ, ਪਰ ਧੁੱਪ ਚੰਗੀ ਲੱਗ ਰਹੀ ਹੈ, ਕੜਾਕੇ ਦੀ ਧੁੱਪ ਲੱਗ ਰਹੀ ਹੈ, ਜਿਸ ਦੇ ਨਾਲ ਤਾਪਮਾਨ ਥੋੜ੍ਹੇ ਜ਼ਿਆਦਾ ਮਹਿਸੂਸ ਹੋ ਰਹੇ ਨੇ। ਖਾਸ ਤੌਰ ਤੇ ਮਾਝੇ ਅਤੇ ਮਾਲਵੇ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾ ਥੋੜ੍ਹਾ ਜਿਹਾ ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ। ਮਾਲਵੇ ਬੈਲਟ ਦੇ ਵਿਚਕਾਰ ਮੀਂਹ ਘੱਟ ਹੋਇਆ, ਉਸ ਦੇ ਮੱਦੇਨਜ਼ਰ ਥੋੜ੍ਹਾ ਜਿਹਾ ਸਾਨੂੰ ਉਮੀਦ ਹੈ ਕਿ ਮੌਸਮ ਠੀਕ ਠਾਕ ਬਣੇ ਰਹਿਣ ਦੀ ਉਮੀਦ ਪੱਚੀ ਤਰੀਕ ਤੱਕ ਦੀ ਬਣੀ ਹੋਈ ਹੈ। ਪਰ ਪੱਚੀ ਤਰੀਕ ਤੋਂ ਬਾਅਦ ਛੱਬੀ, ਸਤਾਈ ਤੇ ਅਠਾਈ ਜਿਹੜੇ ਤਿੰਨ ਦਿਨ ਨੇ, ਇਹਨਾਂ ਵਿੱਚ ਪੱਛਮੀ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਹੇ ਨੇ। ਇਹਦੇ ਨਾਲ ਖਾਸ ਤੌਰ ਤੇ ਮਾਝੇ ਦਾ ਇਲਾਕਾ ਤੇ ਦੁਆਬੇ ਦਾ ਇਲਾਕਾ, ਇਹ ਦੋ ਇਲਾਕੇ ਨੇ ਜਿਹੜੇ ਜ਼ਿਆਦਾਤਰ ਪ੍ਰਭਾਵਿਤ ਹੋਣ ਦੀ ਉਮੀਦ ਹੈ। ਦੁਆਬੇ ਦੇ ਵਿੱਚ ਜ਼ਿਆਦਾ ਅਸਰ ਹੈ। ਖਾਸ ਤੌਰ ਤੇ ਆਪਾਂ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਇੱਥੇ ਤੱਕ ਜਿਹੜੇ ਜ਼ਿਲ੍ਹੇ ਨੇ, ਨਵਾਂ ਸ਼ਹਿਰ, ਹੁਸ਼ਿਆਰਪੁਰ ਜਿਹੜਾ ਇਲਾਕਾ ਹਿਮਾਚਲ ਨੂੰ ਟੱਚ ਕਰਦਾ, ਇਹਦੇ ਵਿੱਚ ਜ਼ਿਆਦਾ ਅਸਰ ਹੈ, ਜਿਹੜੇ ਪਹਾੜੀ ਖੇਤਰਾਂ ਨਾਲ ਇਲਾਕੇ ਟੱਚ ਕਰਦੇ ਨੇ, ਜਿਹੜੇ ਜ਼ਿਲ੍ਹੇ ਟੱਚ ਕਰਦੇ ਨੇ। ਬਾਕੀ ਸੈਂਟਰਲ ਪੰਜਾਬ ਅਤੇ ਮਾਲਵਾ ਬੈਲਟ ਦੇ ਵਿੱਚ ਇਸ ਦਾ ਅਸਰ ਘੱਟ ਬਣਦਾ ਹੋਇਆ ਦਿਖਾਈ ਦੇ ਰਿਹਾ। ਕੋਈ ਵੱਡੀ ਉਮੀਦ ਨਹੀਂ ਹੈ ਕਿ ਮੀਂਹ ਇਹਨਾਂ ਇਲਾਕਿਆਂ ਵਿੱਚ ਵੀ ਹੋਵੇਗਾ, ਪਰ ਉਮੀਦ ਇਹੀ ਹੈ ਕਿ ਹਾਂ, ਇਹਨਾਂ ਇਲਾਕਿਆਂ ਦੇ ਵਿੱਚ ਬਾਹਰ ਬੱਦਲਵਾਈ ਜ਼ਰੂਰ ਆਵੇਗੀ, ਮੀਂਹ ਦੇ ਚਾਂਸ ਘੱਟ ਨੇ। ਪਰ ਜਿਹੜਾ ਮੀਂਹ ਅਜੇ ਦਿਨ ਪਏ ਨੇ, ਹਫ਼ਤਾ ਪਿਆ ਹੈ, ਅਜਿਹੇ ਦੇ ਵਿਚਕਾਰ ਮੀਂਹ ਕਿਤੇ ਨਾ ਕਿਤੇ ਆਪਣਾ ਰੂਪ ਬਦਲ ਲੈਂਦੇ ਨੇ। ਹਵਾ ਜਿਹੜੀ ਆ ਦੱਖਣ ਪੂਰਬ ਤੋਂ ਚੱਲਣੀ ਸ਼ੁਰੂ ਹੋ ਜਾਵੇਗੀ ਤੇ ਦੱਖਣ ਪੂਰਬ ਦੀ ਹਵਾ ਦੇ ਨਾਲ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਿਹੜਾ ਸਿਸਟਮ ਹੁੰਦਾ ਹੈ ਉਹ ਪਹਾੜੀ ਖੇਤਰਾਂ ਵੱਲ ਧੱਕਿਆ ਜਾਂਦਾ ਹੈ, ਪੰਜਾਬ ਦੇ ਵਿੱਚੋਂ ਅਸਰ ਘੱਟ ਜਾਂਦਾ ਹੈ। ਪਰ ਜਦੋਂ ਸਿਸਟਮ ਇਹ ਬਣਦੇ ਨੇ ਤਾਂ ਹਵਾ ਦਾ ਰੁੱਖ ਇਸ ਦੇ ਵਿੱਚ ਬਹੁਤ ਜ਼ਿਆਦਾ ਮੱਦੇਨਜ਼ਰ ਰਹਿੰਦਾ ਹੈ ਤੇ ਅਚਾਨਕ ਜਿਹੜੀ ਹਵਾ ਹੈ ਉਹ ਰੁ ਆਪਣਾ ਰੁੱਖ ਬਦਲ ਲੈਂਦੀ ਹੈ ਤੇ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਬਣ ਜਾਂਦੇ ਨੇ, ਅਜਿਹਾ ਸਾਨੂੰ ਪਹਿਲਾਂ ਵੀ ਦੇਖਣ ਨੂੰ ਮਿਲਿਆ।
ਤੇ ਜਿਸ ਦੇ ਮੱਦੇਨਜ਼ਰ ਅਠਾਰਾਂ ਤੋਂ ਲੈ ਕੇ ਵੀਹ ਤਰੀਕ ਦੇ ਵਿਚਕਾਰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਹੋਇਆ, ਉਹ ਉਹ ਵੀ ਸੇਮ ਇਸੇ ਤਰੀਕੇ ਦਾ ਪੈਟਰਨ ਸੀ। ਪਰ ਹੁਣ ਜਿਹੜੀ ਉਮੀਦ ਅਠਾਈ ਤਰੀਕ, ਸਤਾਈ ਤਰੀਕ, ਛੱਬੀ ਤਰੀਕ ਦੇ ਮੀਂਹ ਦੀ ਹੈ, ਇਹਦੇ ਵਿੱਚ ਇਹੀ ਹੈ ਕਿ ਹਵਾ ਦੇ ਉੱਪਰ ਬਹੁਤ ਕੁਝ ਨਿਰਭਰ ਹੈ। ਮੀਂਹ ਜ਼ਰੂਰ ਹੋਵੇਗਾ, ਕਿਣਮਣ ਕਣੀ ਦੇ ਹਾਲਾਤ ਜ਼ਿਆਦਾ ਨੇ, ਭਾਰੀ ਮੀਂਹ ਦੇ ਘੱਟ ਨੇ, ਤੇਜ਼ ਹਵਾ ਦੇ ਹਾਲਾਤ ਜ਼ਿਆਦਾ ਨੇ। ਬਾਕੀ ਕੋਈ ਚੇਂਜ ਹੋਵੇਗਾ ਤਾਂ ਜਾਣਕਾਰੀ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਤਾਂ ਹੀ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਅਗਲੀ ਜਾਣਕਾਰੀ ਜਿੱਦੇ ਪ੍ਰਾਪਤ ਹੁੰਦੀ ਹੈ ਲੈ ਕੇ ਮਿਲਦੇ ਹਾਂ। ਧੰਨਵਾਦ ਜੀ।